Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਨਾ, ਟੋਨੀ ਟਰਕੀਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, GN ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇੱਕ Khabar Te Nazar ਪ੍ਰੋਗਰਾਮ ਸਾਲ 2024 ਦੀ 8 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ bhajpa ਲੀਡਰ ਦੇ ਮੁੰਡੇ ਤੋਂ ਜਿਹਨੇ ਬੂਥ ਹੀ ਕੈਪਚਰ ਕਰ ਲਿਆ ਜੀ।
ਕੱਲਾ ਬੂਥ ਹੀ ਨਹੀਂ ਕੈਪਚਰ ਕੀਤਾ ਇਸ ਪਿਓ ਦੇ ਪੁੱਤ ਨੇ 4 ਮਿੰਟ ਤੇ 27 ਸਕਿੰਟ ਲਾਈਵ ਕਰਕੇ ਕਿਹਾ ਕਿ ਇਹ ਈਵੀਐਮ ਤੇ ਮੇਰੇ ਪਿਓ ਦੀ ਆ, ਜਾਓ ਜਿਹਨੇ ਜਿਹੜਾ ਕੁਝ ਕਰਨਾ ਕਰ ਲਵੇ।
ਜੀ, ਹੂੰ ਹੂੰ ਉਹ ਅੱਛਾ, ਹੂੰ
ਤਾਂ ਜਦੋਂ ਇਹ ਵੀਡੀਓ ਵਾਇਰਲ ਹੋਇਆ ਉਸ ਤੋਂ ਬਾਅਦ ਫਿਰ ਇਹ ਨਾ ਜਿਹੜੀ ਸਾਰੀ ਘਟਨਾ ਹੈਗੀ ਆ, ਇਹ ਹੈਗੀ ਹੈ ਦਾਹੋਦ ਦੀ, ਜਿਹੜਾ ਕਿ ਇੱਕ ਇਲਾਕਾ ਹੈ, ਮਤਲਬ ਕਿ ਲੋਕ ਸਭਾ ਇੱਥੋਂ ਸੀਟ ਵੀ ਹੈਗੀ ਆ।
ਹਾਂਜੀ ਹੂੰ
ਤਾਂ ਜਿਹੜਾ ਦਾਹੋਦ ਦਾ ਇਲਾਕਾ, ਇਹਦੇ ਵਿੱਚ ਖਲੋਤਾ ਸੀਗਾ ਕਾਂਗਰਸ ਦਾ ਡਾਕਟਰ ਪ੍ਰਭਾਬੇਨ ਤਾਵਿਆੜ, ਤੇ ਦੂਸਰੇ ਪਾਸੇ ਜਿਹਦੀ ਇਹ ਵੀਡੀਓ ਵਾਇਰਲ ਹੋਈ ਆ, ਇਹ ਮਹੀਸਾਗਰ ਜ਼ਿਲ੍ਹੇ ਦੇ ਦਾਹੋਦ ਲੋਕ ਸਭਾ ਸੀਟ ਦਾ ਜਿਹੜਾ ਇਹ ਸਾਰਾ ਇਲਾਕਾ ਹੈ ਨਾ, ਉਹਦੇ ਵਿੱਚ ਦੱਸਦੇ ਆ ਕਿ ਇੱਕ ਕੋਈ ਇਹਨਾਂ ਦਾ ਸਾਬਕਾ ਪ੍ਰਧਾਨ ਆ, ਉਹਦਾ ਇਹ ਮੁੰਡਾ ਆ।
ਠੀਕ ਹੈ ਜੀ। ਹੂੰ ਹੂੰ ਹੂੰ
ਤੇ ਕਮਾਲ ਇਸ ਗੱਲ ਦੀ ਵੀ ਆ ਕਿ ਜਿਹੜੇ ਉੱਥੇ ਅਧਿਕਾਰੀ ਆ, ਇਸ ਬੰਦੇ ਨੇ ਉਹਨਾਂ ਦੇ ਨਾਲ ਵੀ ਚਵਲਾਂ ਮਾਰੀਆਂ, ਮਤਲਬ ਕਿ ਬਦਤਮੀਜ਼ੀ ਕੀਤੀ ਆ।
ਉਹ ਅੱਛਾ।
ਤਾਂ ਤੁਸੀਂ ਹਿਸਾਬ ਲਾ ਲਓ ਕਿ ਜਦੋਂ ਇਹ ਸਾਰਾ ਕੁਝ ਹੋ ਗਿਆ ਉਸ ਤੋਂ ਬਾਅਦ ਇਹਨੇ ਵੀਡੀਓ ਡਿਲੀਟ ਕੀਤੀ, FIR ਜਦੋਂ ਹੋ ਗਈ, ਅਦਰਵਾਈਜ਼ ਵੀਡੀਓ ਉਦਾਂ ਦੀ ਉਦਾਂ ਹੀ ਪਈ ਸੀ।
ਹੂੰ ਜੀ।
ਇਸ ਦੇਸ਼ ਨੇ ਅਨਿਲ ਮਸੀਹ ਮਾਡਲ ਵੀ ਦੇਖ ਲਿਆ,
ਹੂੰ
ਇਸ ਦੇਸ਼ ਨੇ ਆ ਜਿਹੜਾ ਇਹ ਵਿਜੇ ਹੈ ਇਹਦਾ ਨਾਮ, ਇਹ ਵਿਜੇ ਮਾਡਲ ਵੀ ਦੇਖ ਲਿਆ।
ਹੂੰ ਜੀ।
ਸ਼ਾਹ ਦਾ ਮਾਡਲ ਵੀ ਦੇਖ ਲਿਆ ਤੇ ਮੋਦੀ ਦਾ ਮਾਡਲ ਵੀ ਦੇਖ ਲਿਆ। ਅਸਲ 'ਚ ਇਹਨਾਂ ਦਾ ਮਾਡਲ ਹੈ।
ਹੂੰ
ਤੁਸੀਂ ਦੇਖ ਲਓ, ਚਾਹੇ ਸੂਰਤ ਹੋਵੇ, ਖਜੁਰਾਹੋ ਹੋਵੇ, ਇੰਦੌਰ ਹੋਵੇ, ਅਰੁਣਾਚਲ 'ਚ 10 MLA ਇਸ ਤਰ੍ਹਾਂ ਬਣਾਏ ਨੇ ਇਹਨਾਂ ਨੇ ਧੱਕੇ ਨਾਲ,
ਜੀ।
ਕੈਂਡੀਡੇਟ ਕੋਈ ਬਿਠਾਤਾ, ਕੋਈ ਰੱਦ ਕਰਵਾਤਾ, ਆ ਹਾਲ ਬਣਿਆ ਪਿਆ। ਮੈਨੂੰ ਤੇ ਕਦੇ ਕਦੇ ਇਸ ਤਰ੍ਹਾਂ ਲੱਗਦਾ ਆ ਕਿ ਜੇ ਮੰਨ ਲਓ 200 225 ਵੀ ਲੈ ਗਏ ਤੇ ਮੋਦੀ ਹੋਰਾਂ ਨੇ ਉਦਾਂ ਹੀ ਮਤਲਬ ਕਿ ਭੰਨ ਤੋੜ ਚ ਇਹਨਾਂ ਨੂੰ ਕਹਿਣਾ ਕਿ ਅਸੀਂ ਨਹੀਂ, ਪਾਸੇ ਹੋ ਜਾਓ।
ਹੂੰ ਹੂੰ ਹੂੰ
ਤੁਸੀਂ ਆ ਕਦੇ ਆ ਵੇਖਿਆ? ਕਮਾਲ ਦੀ ਗੱਲ ਆ। ਅਜੇ ਵੀ ਕੋਈ ਲੋਕਾਂ ਨੂੰ ਸ਼ੱਕ ਆ।
ਹੂੰ
ਜਿਹੜੇ ਲੋਕ ਹਜੇ ਵੀ ਇਹਨਾਂ ਦਾ ਪਾਣੀ ਭਰਦੇ, ਇਹਨਾਂ ਦੇ ਤਲਵੇ ਚੱਟਦੇ, ਉਹਨਾਂ ਦੀ ਜ਼ਮੀਰ ਮਰ ਚੁੱਕੀ ਆ।
ਹੂੰ
ਪ੍ਰਵੀਨ ਜੀ, ਉਹ ਇੱਕ ਦਿਨ ਲੋਕ ਤੁਸੀਂ ਦੇਖਿਓ, ਜੇ ਜਨਤਾ ਨੇ ਇਹਨਾਂ ਨੂੰ ਨਾ ਪਲਟਿਆ, ਇਹਨਾਂ ਲੋਕਾਂ ਨੇ ਇਹੀ ਸ਼ਾਸਕ ਰੱਖੇ, ਇਹ ਅੱਖਾਂ 'ਚ ਘਸੁੰਨ ਦੇ ਕੇ ਰੋਣਗੇ, ਕਿਉਂਕਿ ਇੱਕ ਨਾ ਇੱਕ ਦਿਨ ਇਹਨਾਂ ਦੇ ਪਛਵਾੜੇ ਵੀ ਇਹਨਾਂ ਨੇ ਪਟੇ ਮਾਰਨੇ ਆ,
ਜੀ। ਹੂੰ ਹੂੰ ਜੀ।
ਕਿਉਂਕਿ ਇਹ ਲੋਕ ਕਿਸੇ ਦੇ ਸਕੇ ਨਹੀਂ ਹੁੰਦੇ। ਸੋ ਇਹ ਜਿਵੇਂ ਹੀ ਵੀਡੀਓ ਵਾਇਰਲ ਆਈ ਹੋਈ ਆ, ਤਰਥੱਲੀ ਮੱਚ ਗਈ ਆ।
ਹੂੰ ਹੂੰ ਹੂੰ
ਤੇ ਤੁਹਾਨੂੰ ਪਤਾ ਹੀ ਆ, ਲੋਕ ਜਿਹੜੇ ਆ ਉਹ ਅੱਗੇ ਬੜਾ ਦੁਖੀ ਨੇ।
ਹੂੰ ਹੂੰ ਹੂੰ
ਯੂਪੀ ਦੇ ਵਿੱਚ ਤੁਸੀਂ ਦੇਖੋ, ਮਾਇਆਵਤੀ ਨੇ ਰਾਤੋਂ ਰਾਤ ਕੈਂਡੀਡੇਟ ਬਦਲ ਦਿੱਤੇ। ਤੇ ਅੱਜ ਤੁਸੀਂ ਵੇਖੋ, ਮਾਇਆਵਤੀ ਨੇ ਆਪਦਾ ਜਿਹੜਾ ਭਤੀਜਾ ਆਕਾਸ਼ ਨੰਦ, ਆਕਾਸ਼ ਨੰਦ ਨੂੰ ਆਪਦਾ ਉੱਤਰ ਅਧਿਕਾਰੀ ਮੰਨਣ ਤੋਂ ਜਿਹੜਾ ਐਲਾਨ ਕੀਤਾ ਸੀ, ਉਹਦੇ ਤੋਂ ਇਨਕਾਰ ਕਰ ਦਿੱਤਾ ਕਿ ਨਹੀਂ ਨਹੀਂ ਨਹੀਂ, ਕੈਂਸਲ ਆ ਕੰਮ, ਵਾਪਸ ਲੈ ਲਿਆ।
ਹੂੰ ਹੂੰ ਹਾਂਜੀ। ਹਾਂ, ਵਾਪਸ ਲੈ ਲਿਆ, ਕਹਿੰਦੀ ਮੈਚੁਰਿਟੀ ਹੈ ਨਹੀਂ ਹਲੇ।
ਉਹ ਕਿਉਂ?
ਹੂੰ
ਕਿਉਂਕਿ bhajpa ਦਾ ਦਾਅਵਾ ਹੈ।
ਹੂੰ
ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਦਸੰਬਰ ਦੇ ਵਿੱਚ ਇੱਕ ਮਾਇਆਵਤੀ ਨੇ ਬਿਆਨ ਦਿੱਤਾ ਸੀਗਾ, ਜਿਹਦੇ ਚ ਕਿਹਾ ਸੀਗਾ ਕਿ ਦੇਸ਼ ਦੇ ਹਿੱਤ ਲਈ ਕਿਸੇ ਨਾਲ ਵੀ ਜਾਇਆ ਜਾ ਸਕਦਾ ਹੈ।
ਜੀ। ਹੂੰ ਹੂੰ
ਤਾਂ ਉਸ ਤੋਂ ਬਾਅਦ ਇੱਕ ਬਹੁਤ ਕਰੀਬੀ ਸੀ ਮਾਇਆਵਤੀ ਦਾ, ਜਿਹੜਾ ਹਾਥੀਆਂ ਵਾਲਾ ਪ੍ਰੋਜੈਕਟ ਦਾ ਹੈੱਡ ਸੀਗਾ ਅਫਸਰ, ਉਹਦੇ ਘਰ ਰੇਡ ਵੱਜ ਗਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮਾਇਆਵਤੀ ਨੂੰ ਪਤਾ ਲੱਗ ਗਿਆ ਕਿ ਫਾਈਲ ਨੂੰ ਲੱਗੇ ਫੀਤੇ ਖੁੱਲ ਚੁੱਕੇ ਨੇ, ਧੂੜ ਜਿਹੜੀ ਆ ਹਟ ਚੁੱਕੀ ਆ, ਬਸ ਉਹ ਫਾਈਲ ਨੂੰ ਮਾੜਾ ਜਿਹਾ ਖੜਾ ਕਰਦੇ ਆ।
ਹੂੰ ਜੀ।
ਬੀਬੀ ਜੀ ਤੁਹਾਨੂੰ ਪਤਾ ਹੀ ਹੈ, ਧਨੰਜੇ ਸਿੰਘ ਦੀ ਟਿਕਟ ਕੱਟੀ ਗਈ ਆ, ਪਰ ਸੁਣਨ ਦੇ ਵਿੱਚ ਜੋ ਆ ਰਿਹਾ ਯੂਪੀ ਚੋਂ ਕਿ ਧਨੰਜੇ ਸਿੰਘ ਨੂੰ NIA ਦੇ ਇੱਕ ਅਧਿਕਾਰੀ ਨੇ ਜਾ ਕੇ ਸਿੱਧਾ ਕਿਹਾ ਕਿ ਅੰਦਰ ਜਾਣਾ,
ਹੂੰ ਹੂੰ ਹੂੰ
ਸਜ਼ਾ ਕੱਟ ਕੇ ਆਇਆ,
ਹੂੰ
ਹਾਲੇ ਜੁੱਤੀ ਨਹੀਂ ਝਾੜੀ ਤੂੰ, ਫੇਰ ਘਲਾਈਏ ਲਾਰੈਂਸ ਦੇ ਨਾਲ ਤੇਰੇ ਸੰਪਰਕ ਨੇ, ਦੇਸ਼ ਧਰੋਹ ਦਾ ਛੱਡ ਤੇਰੇ ਤੇ ਅੱਤਵਾਦ ਦਾ ਮਾਮਲਾ ਪਾਵਾਂਗੇ।
ਜੀ। ਅੱਛਾ।
ਚੁੱਪ, ਹਾਂਜੀ ਚੁੱਪ ਹੈ ਤੁਹਾਡੇ ਸਾਹਮਣੇ।
ਹੂੰ ਹੂੰ ਜੀ।
ਇਹ ਮਤਲਬ ਕਿ ਇੱਥੇ ਗੱਲਾਂ ਚੱਲਦੀਆਂ ਪਈਆਂ ਨੇ।
ਕਿ ਬਈ ਅਭੈ ਸਿੰਘ ਜਿਹੜਾ ਉਹਦਾ ਜਾਨੀ ਦੁਸ਼ਮਣ ਸੀ, ਅਭੈ ਸਿੰਘ ਜਿਹੜਾ ਭੱਜਾ ਫਿਰਦਾ ਸੀ ਕਿਸੇ ਵੇਲੇ, ਕਿਉਂਕਿ ਧਨੰਜੇ ਸਿੰਘ ਯੋਗੀ ਆਦਿੱਤਿਆਨਾਥ ਦਾ ਕਰੀਬੀ ਸੀ।
ਹੂੰ ਹੂੰ ਜੀ।
ਅਭੈ ਸਿੰਘ ਨੂੰ ਬ੍ਰਜੇਸ਼ ਜਿਹੜਾ ਹੈਗਾ ਉਹਨਾਂ ਦਾ ਪਾਠਕ, ਡਿਪਟੀ ਚੀਫ ਮਿਨਿਸਟਰ, ਉਹਨੇ ਪਾਰਟੀ ਜੁਆਇਨ ਕਰਾਤੀ bhajpa
ਜੀ, ਹੂੰ ਹੂੰ
ਇਹਦੇ ਜੀਆਂ ਧਨੰਜੇ ਸਿੰਘ ਦੇ ਜਾਨੀ ਦੁਸ਼ਮਣ ਨੂੰ। ਸੋ ਬੜਾ ਕੁਝ ਹੋ ਰਿਹਾ, ਮਤਲਬ ਕਿ ਕੋਈ ਘਪਲੇਬਾਜ਼, ਕੋਈ ਇੱਧਰ ਕੋਈ ਉੱਧਰ। ਤਾਂ ਹੀ ਤੁਸੀਂ ਅਕਸਰ ਦੇਖਿਆ ਹੋਣਾ ਕਿ RSS ਬਾਰੇ ਖਬਰਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਨੇ।
ਹੂੰ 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 ਜੀ
ਉਹਦਾ ਇੱਕ ਕਾਰਨ ਇਹੋ ਆ ਕਿ ਜੋ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਉਹ ਬਹੁਤ ਹੀ ਜ਼ਿਆਦਾ ਵੱਧ ਗਈਆਂ।
ਹੂੰ
ਸੋ ਲਿਹਾਜ਼ਾ ਤਾਂ ਹੀ RSS ਦਾ ਕੈਡਰ ਜਿਹੜਾ ਹੈ ਉਹ ਇੰਨਾ ਜ਼ਿਆਦਾ ਤੁਹਾਨੂੰ ਕਿਤੇ ਵੀ ਐਕਟਿਵ ਦਿਖਾਈ ਨਹੀਂ ਦੇਗਾ। ਪਰ ਇਸ ਕਰਤੂਤ ਨੇ ਐਕਸਪੋਜ਼ ਕਰ ਦਿੱਤਾ ਇਹਨਾਂ ਨੂੰ, ਬਿਲਕੁਲ ਕਹਿ ਲਓ ਕਿ ਚੱਡੀ ਉਤਰ ਗਈ ਆ ਕਿ ਇਹ ਬੰਦੇ ਕਿਸ ਤਰ੍ਹਾਂ ਦਾ ਸ਼ਾਸਨ ਦਿੰਦੇ ਆ।
ਹੂੰ ਹੂੰ
ਤੇ ਕਹਿ ਦਿੰਦੇ ਗੁਜਰਾਤ 'ਚ ਇੰਨਾ ਸਾਡਾ ਇੰਨਾ ਸਮਾਂ ਹੋ ਗਿਆ, ਮੈਂ ਕਿਤੇ ਤੁਹਾਨੂੰ ਖੁੱਲ ਕੇ ਦੱਸੂ ਕਿ ਗੁਜਰਾਤ 'ਚ ਰਾਜ ਕਿਵੇਂ ਚੱਲਿਆ।
ਹੂੰ
ਕਹਿੰਦਾ ਕਿਤਾਬਾਂ ਤੋਂ ਹਵਾਲੇ ਲੈ ਲੈ ਕੇ ਦੱਸ ਦੋ ਤੁਹਾਨੂੰ ਕਿ ਰਾਜ ਕਿਵੇਂ ਚੱਲਿਆ, ਇਹਦਾ ਕੀ ਪੈਟਰਨ ਹੈ, ਅਮਿਤ ਸ਼ਾਹ ਹੋਰੀ ਕਿੱਦਾਂ ਚੱਲਦੇ ਰਹੇ ਨੇ। ਸੋ ਗੱਲ ਇਹ ਆ ਕਿ ਇਹ ਜਿਹੜੀ ਕਹਾਣੀ ਆ ਦੇਸ਼ ਦੇ ਵਿੱਚ ਜਿਵੇਂ ਜਿਵੇਂ ਫੈਲੇਗੀ, ਚਲੋ ਗੁਜਰਾਤ 'ਚ ਤੇ ਇਲੈਕਸ਼ਨ ਹੋ ਗਿਆ, ਪਰ ਇੱਕ ਕਿਤੇ ਨਾ ਕਿਤੇ ਉਹ ਜਿਹੜਾ ਸਮੂਹ ਜਿਹੜਾ ਕਿ ਇਹਨਾਂ ਦੀ ਫੀਮ ਚੱਟ ਕੇ ਨੀਮ ਬੇਹੋਸ਼ ਹੋਇਆ ਪਿਆ, ਮੈਨੂੰ ਲੱਗਦਾ ਥੋੜਾ ਬਹੁਤਾ ਸੁਰਤ 'ਚ ਜ਼ਰੂਰ ਆਏਗਾ।
ਹੂੰ ਹੂੰ
ਇੱਕ ਪਾਸੇ ਪ੍ਰਜਵਲ ਉਹਦੀਆਂ ਕਰਤੂਤਾਂ ਆ ਗਈਆਂ, ਇੱਕ ਪਾਸੇ ਵਿਜੇ, ਮਤਲਬ ਕਿ ਕੁਲਦੀਪ ਸੈਂਗਰ, ਆਸਾਰਾਮ, ਦਾਤੀ ਮਹਾਰਾਜ, ਇਹ ਸਾਰੇ ਉਹ ਲੋਕ ਆ ਜਿਨ੍ਹਾਂ ਦੇ ਨਾਲ bhajpa ਜਾਂ ਤਾਂ ਖਲੋਤੀ ਰਹੀ ਜਾਂ bhajpa ਖਲੋਤੀ ਆ।
ਹੂੰ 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 ਜੀ। ਤੇ parampal kaur sidhu ਕਹਿ ਰਹੇ ਨੇ, ਕਹਿੰਦੇ ਨਹੀਂ ਕਰਾਂਗੇ ਵਾਪਸ ਜੁਆਇਨ। ਉਹਨਾਂ ਨੇ ਸ਼ਾਇਦ ਜਿਹੜਾ ਪੰਜਾਬ ਸਰਕਾਰ ਵਾਲੀ ਟਸਲ ਹੈ ਜੀ ਉਹ ਬਰਕਰਾਰ ਹੈ।
ਨਹੀਂ ਦੇਖੋ, ਪੰਜਾਬ ਸਰਕਾਰ ਨੇ ਆਰਡਰ ਜੋ ਕੱਢ ਦਿੱਤਾ ਨਾ,
ਹੂੰ
ਜੋ ਕਹਿ ਲਓ ਕਿ ਇੰਡੀਅਨ ਸਿਵਲ ਸਰਵਿਸ ਹੈ, ਉਹਦੇ ਵਿੱਚ ਇੱਕ ਰੂਲ ਦਾ ਹਵਾਲਾ ਦੇ ਕੇ 16 ਉਪਬੰਧ 2 ਦਾ All India Service Death cum Retirement Benefits Rules 1958, ਤਾਂ ਉਹਨੂੰ ਦੇ ਕੇ ਇਹਨਾਂ ਨੇ ਮਤਲਬ ਕਿ ਮੈਂਸ਼ਨ ਕਰਕੇ ਜੇ ਤੁਸੀਂ ਦੇਖੋਗੇ ਤਾਂ ਉਹਦੇ ਵਿੱਚ ਸਾਫ਼ ਲਿਖਿਆ ਹੈ, a member of the service may after giving at least 3 months previous notice in writing
ਹੂੰ ਜੀ ਹੂੰ ਹੂੰ
to the state government concerned। ਬਿਲਕੁਲ ਐਜ਼ it ਜੋ ਲੈਟਰ ਚ ਲਿਖਿਆ ਹੈ ਨਾ, ਬਿਲਕੁਲ ਉਹੀ ਮੈਂ ਖੁਦ ਇਹ ਅੱਜ ਐਕਟ ਕੱਢਿਆ ਜਿਹਦੇ ਵਿੱਚ ਇਹ ਹੁੰਦੀਆਂ, ਤਾਂ ਐਜ਼ it ਹੀ ਲਿਖਿਆ ਕਿ ਸੰਬੰਧਿਤ ਸਟੇਟ ਸਰਕਾਰ ਨੂੰ ਤੁਸੀਂ 3 ਮਹੀਨੇ ਪਹਿਲਾਂ ਨੋਟਿਸ ਦਿਓਗੇ।
ਹੂੰ ਹੂੰ
ਤਾਂ ਇਹਨਾਂ ਦਾ ਨੋਟਿਸ ਦਾ ਇੱਕ ਤੇ ਚੱਕਰ ਆ ਕਿਉਂਕਿ ਕੇਂਦਰ ਨੇ ਪ੍ਰਵਾਨ ਕਰ ਲਿਆ।
ਹੂੰ ਹੂੰ
ਸੂਬਾ ਸਰਕਾਰ ਕਹਿੰਦੀ ਆ ਕਿ ਸਾਡੇ ਕੋਲ ਤੇ ਪਹਿਲਾਂ ਹੀ ਆਈਐਸ ਅਫਸਰ ਸ਼ਾਰਟ ਹੈ, ਤੁਸੀਂ ਆਓ।
ਹੂੰ
ਤੁਸੀਂ ਕਿਉਂਕਿ ਨੋਟਿਸ ਨਹੀਂ ਦਿੱਤਾ। ਤੇ ਦੂਜੀ ਚੀਜ਼, ਦੂਜੀ ਇਹ ਕਿ ਬਈ ਗੱਲ ਇਹ ਆ ਕਿ ਭਾਈ ਤੁਸੀਂ ਕਿਹਾ ਸੀਗਾ ਕਿ ਮੈਂ ਆਪਣੇ ਬੁੱਢੇ ਮਾਂ-ਬਾਪ ਦੀ ਦੇਖਭਾਲ ਕਰਨੀ ਹੈ,
ਹੂੰ। ਜੀ। ਹੂੰ।
ਤਾਂ ਤੁਸੀਂ ਕਾਰਨ ਸਹੀ ਨਹੀਂ ਦੱਸਿਆ, ਤੁਸੀਂ ਤੇ ਚੋਣ ਲੜ ਰਹੇ ਹੋ।
ਹੂੰ, ਹੂੰ।
ਤਾਂ parampal kaur sidhu ਨੇ ਕਿਹਾ ਕਿ ਵੇਖੋ ਗੱਲ ਸੁਣੋ, ਪਹਿਲੀ ਗੱਲ ਤੇ ਇਹ ਜੋ ਕਰਦੇ ਸੋ ਕਰੀ ਜਾਣ, ਮੇਰਾ ਅਸਤੀਫਾ ਮਨਜ਼ੂਰ ਹੋ ਚੁੱਕਾ, ਯਾਨੀ VRS ਮਨਜ਼ੂਰ ਹੋ ਚੁੱਕੀ ਆ, ਮੈਂ ਜੁਆਇਨ ਨਹੀਂ ਕਰ ਰਹੀ, ਜੋ ਕਿਸੇ ਨੇ ਕਰਨਾ ਕਰ ਲਵੇ।
ਹੂੰ, ਹੂੰ। ਜੀ।
ਤੇ ਦੂਜੀ ਗੱਲ ਉਹਨੇ ਕਿਹਾ ਕਿ ਮੈਂ ਸਰਕਾਰ ਦੀ ਕੋਈ ਗੁਲਾਮ ਨਹੀਂ ਹੈਗੀ,
ਹੂੰ।
ਜਦੋਂ ਮੇਰਾ VRS ਮਨਜ਼ੂਰ ਹੋ ਗਿਆ ਮੈਂ ਕੋਈ ਗੁਲਾਮ ਨਹੀਂ, ਮੈਂ US ਜਾਵਾਂ, ਕੈਨੇਡਾ ਜਾਵਾਂ, ਸਿਆਸਤ ਜਾਵਾਂ।
ਹੂੰ, ਹੂੰ।
ਤੇ ਨਾਲੇ ਮੈਂ ਲਿਖਿਆ, ਮੈਂ ਬਠਿੰਡੇ 'ਚ ਆਪਣੇ ਮਾਂ-ਬਾਪ ਕੋਲ ਰਹਿ ਵੀ ਰਹੀ ਹਾਂ, ਨਾਲੇ ਮੈਂ ਲਿਖਿਆ ਕਿ ਮੇਰੇ ਜ਼ਿੰਦਗੀ ਦੇ ਵਿੱਚ ਕੁਝ ਹੋਰ ਟੀਚੇ, ਮੈਂ ਉਹ ਵੀ ਇੱਕ ਲਾਈਨ।
ਹੂੰ। ਹੂੰ।
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਘਰੇੜ ਮੱਚ ਜਾਣੀ ਆ ਹੁਣ ਫੇਰ ਇਹਨਾਂ ਦੀ, ਯਾਨੀ ਸਟੇਟ ਵਰਸਸ ਸੈਂਟਰ ਦਾ ਮਾਮਲਾ ਬਣਦਾ ਨਜ਼ਰ ਆ ਰਿਹਾ।
ਹੂੰ।
ਪਰ ਹੁਣ ਨਾਮਜ਼ਦਗੀਆਂ ਤੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ ਪ੍ਰਵੀਨ ਜੀ, ਤਾਂ ਨਾਮਜ਼ਦਗੀਆਂ ਹੁਣ ਜਦੋਂ ਸ਼ੁਰੂ ਹੋ ਚੁੱਕੀਆਂ ਨੇ, ਇਹ ਘਰੇੜ ਜਿਹੜੀ ਆ ਉਹ ਚਰਮ ਤੇ ਪਹੁੰਚ ਗਈ, ਤੀਬਰ ਹੋ ਗਈ ਆ।
ਜੀ। ਹੂੰ, ਹੂੰ।
ਕੀ ਬਣੇਗਾ?
ਜੀ।
ਕੁਝ ਲੋਕ ਤੇ ਇਹ ਵੀ ਕਹਿੰਦੇ ਆ ਕਿ ਹੋ ਸਕਦਾ ਕਿ ਨਾਮਜ਼ਦਗੀ ਜਿਹੜੀ ਆ ਰੁਕ ਜਾਵੇ, ਪਰ ਜੇ ਨਾਮਜ਼ਦਗੀ ਰੁਕਦੀ ਹੈ ਤਾਂ bhajpa ਵਾਸਤੇ ਤੇ ਕਲੇਸ਼ ਬਣ ਜਾਏਗਾ ਕਿ ਬੰਦਾ ਕਿੱਥੋਂ ਲੱਭੂ ਖੜੇ ਪੈਰ, ਤੇ ਜੇ ਨਹੀਂ ਤਾਂ ਫਿਰ ਬੀਬਾ ਬਾਦਲ ਨੂੰ ਫਾਇਦਾ ਹੋ ਸਕਦਾ ਇਸ ਗੱਲ 'ਚ, ਕਿਉਂਕਿ ਬਠਿੰਡਾ ਜਿਹੜੀ ਸ਼ਹਿਰ ਦੀ ਵੋਟ ਹੈ ਸ਼ਾਇਦ ਥੋੜਾ ਬਹੁਤਾ ਉਹਦਾ ਕੋਈ ਝੁਕਾਅ ਬਦਲੇ।
ਹੂੰ, ਹੂੰ। ਹੂੰ। ਜੀ, ਜੀ। ਹੂੰ।
ਪਰ ਇਹ ਗੱਲਾਂ ਬਾਅਦ ਦੀਆਂ, ਹਾਲ ਫਿਲਹਾਲ ਸਰਕਾਰ ਨੇ ਹਵਾਲਾ ਦਿੱਤਾ, ਉਹ ਇਹ ਕਹਿੰਦੇ ਕਿ ਨਹੀਂ ਵੀ ਮੈਂ ਨਾ ਹੁਣ ਜੁਆਇਨ ਕਰਦੀ ਹੋਈ, ਜੋ ਕਰਨਾ ਕਰੀ ਜਾਵੇ। ਤੇ ਨਾਲ ਉਹਨੇ ਜੋ ਉਮੀਦਵਾਰ ਆ bhajpa ਤੋਂ, ਤੇ ਉਹਨਾਂ ਨੇ ਨਾਲ ਗੱਲਾਂ ਕੁਝ ਹੋਰ ਵੀ ਕੀਤੀਆਂ ਕਿ ਇਹਨਾਂ ਕੋਲ ਸਵਾਏ ਚੁਟਕਲਿਆਂ ਤੋਂ ਕੁਝ ਹੈ ਨਹੀਂਗਾ, ਇਹ ਸਰਕਾਰ ਕਰਦੀ ਕੀ ਹੈ, ਬਸ ਇਹਨਾਂ ਦਾ ਕੰਮ ਇਹੋ ਹੀ ਆ।
ਹੂੰ, ਹੂੰ। ਹੂੰ। ਜੀ। ਤੇ ਜੱਸੀ ਖੰਗੂੜਾ ਕਹਿੰਦੇ ਹੁਣ ਆਪ ਤੋਂ ਅਸਤੀਫਾ ਦੇ ਕੇ ਕਾਂਗਰਸ 'ਚ ਵਾਪਸ ਪਰਤ ਆਇਆ ਜੀ।
ਕਿਉਂਕਿ ਜੱਸੀ ਖੰਗੂੜਾ ਬਾਰੇ ਆਪਾਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ, ਜਿੱਦਣ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ, ਲੱਗਦਾ ਇਹੋ ਹੀ ਸੀਗਾ ਕਿ ਇਹਨਾਂ ਦਾ ਮਨ ਭਰ ਗਿਆ ਇਨਕਲਾਬ ਤੋਂ।
ਹੂੰ, ਹੂੰ।
ਅੱਜ ਕੱਲ ਇਨਕਲਾਬ ਦੇ ਨਾਲ ਵੀ ਲੋਕ ਕੁਝ ਜਿਹੜੇ ਆ ਉਹ ਹਿਸਾਬ ਕਰਨ ਹੀ ਜਾਂਦੇ ਆ, ਜੇ ਉੱਤੇ ਹਿਸਾਬ ਸੂਤ ਬਹਿ ਜਾਵੇ ਤੇ ਠੀਕ ਆ, ਨਹੀਂ ਤੇ ਇਨਕਲਾਬ ਨੂੰ ਟਾਟਾ ਬਾਏ ਬਾਏ, ਬਸ ਆਹੋ ਕੁਝ ਚੱਲਦਾ ਪਿਆ।
ਹੂੰ।
ਦੇਖੋ ਦਲ ਬਦਲੀਆਂ ਨਾ, ਦਲ ਬਦਲੀ ਆਪਾਂ ਇੱਕੋ ਸ਼ਬਦ ਵਰਤਦੇ ਮੀਡੀਆ ਵਾਲੇ, ਦਲ ਬਦਲੀ।
ਹੂੰ।
ਦਲ ਬਦਲੀ ਹੁੰਦੀ ਆ ਤਿੰਨ ਚੌਂ ਕਿਸਮਾਂ ਦੀ। ਮੈਨੂੰ ਇੱਕ ਸਿਆਣੇ ਬੰਦੇ ਨੇ ਦੱਸਿਆ ਸੀ ਕਿ ਆਕਸਫੋਰਡ ਨੇ ਇਹਦੀ ਪਰਿਭਾਸ਼ਾ ਜਿਹੜੀ ਆ ਉਹ ਚਾਰ ਰੂਪਾਂ 'ਚ ਕੀਤੀ ਹੋਈ ਆ।
ਉਹ ਤੈਅ ਕੀਤੀ। ਹੂੰ, ਹੂੰ।
ਤੇ ਉਹਦੇ ਵਿੱਚ ਇੱਕ ਤੇ ਬੜੀ ਸੋਹਣੀ ਕਿਸਮ ਹੈਗੀ ਆ ਕਿ ਬਾਈ ਜੇ ਕਿਸੇ ਦਾ ਦਮ ਘੁੱਟਦਾ ਜਾਂ ਉਹਦੀ ਆਵਾਜ਼ ਘੁੱਟੀ ਜਾਂਦੀ ਆ, ਆਈਡੀਓਲੋਜੀ ਦਾ ਕੋਈ ਹਿਸਾਬ ਕਿਤਾਬ ਹੋ ਜਾਂਦਾ, ਤਦ ਉਹ ਕਿਤੇ ਨਾ ਕਿਤੇ ਆਪਣੀ ਢੋਈ ਲੱਭਦਾ ਜਾਂ ਆਜ਼ਾਦ ਹੋ ਜਾਂਦਾ।
ਹੂੰ। ਹੂੰ।
ਪਰ ਆਹ ਜਿਹੜੀ ਕਿਸਮ ਇੱਥੇ ਚੱਲਣ ਡਈ ਹੈ ਤੇ ਇੱਕ ਵੱਖਰੀ ਆ ਕਿ ਬਸ ਆਪੋ ਆਪਣੇ ਢਿੱਡ ਦੀ ਪਈ ਆ,
ਜੀ।
ਨਾ ਪੁੱਤ ਨਾ ਧੀ, ਜੀਓ ਢਿੱਡਾ ਜੀ, ਬਸ ਇਹੋ ਕੁਛ ਹੈ। ਹਰੇਕ ਬੰਦੇ ਨੂੰ ਆਪਣੇ ਮਫਾਦ ਨੇ, ਇੱਥੇ ਕੋਈ ਆਈਡੀਓਲੋਜੀ ਦਾ ਕਰਕੇ ਨਹੀਂ ਜਾ ਰਿਹਾ, ਕੋਈ ਕੁਛ ਨਹੀਂ ਹੈ। ਤਾਂ ਤੁਸੀਂ ਦੇਖੋ ਨਾ ਕਿੰਨੇ ਅੱਜ ਰਵੀਪ੍ਰੀਤ ਗਿਆ ਸੀ ਇੱਕ bhajpa ਚ, ਉਹ ਅਕਾਲੀ ਦਲ ਚ ਵਾਪਸ ਆ ਗਿਆ, ਇਹ ਗਏ ਵਾਪਸ ਆ ਗਏ, ਰਾਜਕੁਮਾਰ ਵੇਰਕਾ, ਕਾਂਗੜ, ਕਿੰਨੇ ਗਏ ਕਿੰਨੇ ਵਾਪਸ, ਮਤਲਬ ਕਿ ਇਹਨਾਂ ਦਾ ਕੁਝ ਨਹੀਂ ਹੈ।
ਹੂੰ ਹੂੰ
ਖੈਰ ਇਹ ਕਾਰੋਬਾਰੀ ਤਗੜੇ ਆ, ਡੈਫੀਨਿਟਲੀ ਕਾਂਗਰਸ ਨੂੰ ਥੋੜਾ ਫਰਕ ਪਵੇਗਾ ਕਿਉਂਕਿ ਇਹਨਾਂ ਦਾ ਲੁਧਿਆਣੇ 'ਚ ਕਾਰੋਬਾਰ ਹੈ, ਕਾਰੋਬਾਰੀ ਬੰਦਿਆਂ ਕੋਲ ਤੁਹਾਨੂੰ ਪਤਾ ਲਿੰਕ ਹੁੰਦੇ ਨੇ।
ਹੂੰ
ਤਾਂ ਖੈਰ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਹਾਂ, ਪਾਰਕ ਪਲਾਜ਼ਾ ਹੋਟਲ ਵੀ ਇਹਨਾਂ ਦਾ ਹੈ ਤੇ ਜਿਹੜਾ ਇਹਦਾ ਭਰਾ ਆ ਖੰਗੂੜਾ ਸਾਹਿਬ ਦਾ, ਜੱਸੀ ਖੰਗੂੜਾ ਸਾਹਿਬ ਦਾ, ਉਹ ਕੈਰੋਂ ਫੈਮਿਲੀ ਦਾ ਜਵਾਈ ਵੀ ਹੈ।
ਹੂੰ ਹੂੰ ਜੀ। ਹੂੰ ਹੂੰ
ਸੋ ਇਸ ਵਾਸਤੇ ਮਤਲਬ ਕਿ ਇਹ ਕੋਈ ਛੋਟੀ ਫੈਮਿਲੀ ਨਹੀਂ, ਬਹੁਤ ਤਕੜੇ ਕਾਰੋਬਾਰੀ ਆ।
ਜੀ।
ਇਹ ਬ੍ਰਿਟਿਸ਼ ਨਾਗਰਿਕ ਸੀ, ਨਾਗਰਿਕਤਾ ਛੱਡ ਕੇ 2006 ਦੇ ਵਿੱਚ ਪੰਜਾਬ ਪਰਤੇ ਸਨ ਤੇ ਫਿਰ 7 ਦੇ ਵਿੱਚ ਕਿਲ੍ਹਾ ਰਾਏਪੁਰ ਉਦੋਂ ਸੀਟ ਹੁੰਦੀ ਸੀ, ਉਦੋਂ ਉੱਥੇ ਇਹਨਾਂ ਨੇ ਇਲੈਕਸ਼ਨ ਲਈ ਲੜਿਆ ਸੀਗਾ ਤੇ ਜਿੱਤ ਗਏ ਸੀ।
ਹੂੰ
ਤਾਂ ਇਹ ਪ੍ਰਤਾਪ ਸਿੰਘ ਕੈਰੋਂ ਦੀ ਪੋਤੀ ਦੇ ਨਾਲ ਮਤਲਬ ਕਿ ਜਿਹੜੇ ਇਹਨਾਂ ਦੇ ਹੈਗੇ ਆ ਨਾ, ਮਤਲਬ ਕਿ ਉਹਨਾਂ ਦੇ ਨਾਲ ਰਿਸ਼ਤੇਦਾਰੀ ਹੈ ਇਹਨਾਂ ਦੀ।
ਹੂੰ
ਸੋ ਇਹ ਸਾਰਾ ਕੁਛ ਹੈ ਜਿਹੜਾ ਬਈ ਗੱਲ ਇਹ ਆ ਕਿ ਇਹਨਾਂ ਦੇ ਪਿਤਾ ਵੀ ਕਾਂਗਰਸ ਨਾਲ ਜੁੜੇ ਸੀ, ਜਗਪਾਲ ਸਿੰਘ ਖੰਗੂੜਾ, ਜਿੱਤਾ ਜਗਪਾਲ ਸਿੰਘ ਖੰਗੂੜਾ ਸੀ ਉਹਨਾਂ ਦਾ, ਤੇ ਇਹਨਾਂ ਦੀ ਸ਼ਾਦੀ ਜਿਹੜੀ ਸੀ ਪ੍ਰਤਾਪ ਸਿੰਘ ਕੈਰੋਂ ਦੀ ਪੋਤੀ ਨਾਲ ਹੋਈ ਸੀ।
ਹੂੰ ਹੂੰ
ਮਤਲਬ ਸੌਰੀ ਮੈਂ ਥੋੜਾ ਜਿਹਾ ਗਲਤ ਕਹਿ ਬੈਠਾ, ਮਤਲਬ ਕਿ ਆ ਇਹਨਾਂ ਦਾ ਰਿਸ਼ਤਾ ਵੀ ਆ।
ਹੂੰ
ਤਾਂ ਖੈਰ ਗੱਲ ਇਹ ਆ ਕਿ ਹੁਣ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤੇ ਜੇ ਉਹ ਅਸੀਂ bhajpa ਨੂੰ ਕਹਿੰਦੇ ਆ, ਉਹਦਾ ਰੰਗ ਇੱਕ ਇੱਥੇ ਆਮ ਆਦਮੀ ਪਾਰਟੀ ਨੇ ਵੀ ਵਿਖਾ ਦਿੱਤਾ।
ਹੂੰ
ਇਹ ਬਸਪਾ ਵਾਲਾ ਕੈਂਡੀਡੇਟ ਹੀ ਲੈ ਆਏ, ਕਹਿੰਦੇ ਕਿ ਆ ਜਾ ਯਾਰ ਤੇਰੇ ਬਿਨਾਂ ਜੀ ਨਾ ਲਾਗੇ ਮਾਰਾ, ਉਹਨੂੰ ਲਿਆ।
ਹੂੰ ਜੀ।
ਤਾਂ ਇਸ ਤਰ੍ਹਾਂ ਦਲ ਬਦਲੀਆਂ ਹੋ ਰਹੀਆਂ ਨੇ। ਹਾਲਾਂਕਿ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਹੋਰ ਵੀ ਵੇਖਣੀਆਂ ਪੈਣਗੀਆਂ। ਹੁਸ਼ਿਆਰਪੁਰ ਦੇ ਜਿਹੜੇ ਉਮੀਦਵਾਰ ਸੀਗੇ ਬਸਪਾ ਦੇ, ਰਾਕੇਸ਼ ਸੁਮਨ, ਦੱਸਦੇ ਕਿ ਉਹਨਾਂ ਦੀ ਵੋਟ ਦਾ ਵੀ ਇੱਕ ਰੌਲਾ ਸੀ, ਕਨਫਰਮ ਨਹੀਂ ਹੈਗਾ, ਦੇਖਾਂਗੇ ਕੱਲ ਨੂੰ ਜੇ ਕੋਈ ਡਾਕੂਮੈਂਟ ਮਿਲ ਗਿਆ।
ਹਾਂਜੀ। ਹੂੰ
ਤਾਂ ਦੱਸਦੇ ਕਿ ਇਹਨਾਂ ਦੀ ਵੋਟ ਕੱਟੀ ਗਈ।
ਹੂੰ
ਤਾਂ ਕਾਇਦੇ ਦੇ ਮੁਤਾਬਕ ਜਿਹੜੇ ਬੰਦੇ ਦੀ ਵੋਟਰ ਲਿਸਟ ਦੇ ਵਿੱਚ, ਤਸਦੀਕਸ਼ੁਦਾ ਵੋਟਰ ਲਿਸਟ ਦੇ ਵਿੱਚ ਵੋਟ ਨਾ ਹੋਵੇ, ਪ੍ਰਵੀਨ ਜੀ, ਉਹ ਇਲੈਕਸ਼ਨ ਨਹੀਂ ਲੜ ਸਕਦਾ।
ਹੂੰ
ਤਾਂ ਬਸਪਾ ਵਾਲੇ ਕਹਿੰਦੇ ਕਿ ਇਹ ਤੇ ਪਤਾ ਹੀ ਲੱਗ ਗਿਆ ਸੀਗਾ ਸੁਮਨ ਨੂੰ ਕਿ ਇਲੈਕਸ਼ਨ ਨਹੀਂ ਲੜ ਸਕਦਾ, ਟੈਕਨੀਕਲੀ ਮਤਲਬ ਕਿ ਉਹ ਇਲੈਕਸ਼ਨ ਨਹੀਂ ਸੀ ਲੜ ਸਕਦਾ।
ਹੂੰ ਹੂੰ
ਫਿਰ ਚਲੋ ਚੰਗਾ ਹੋਇਆ ਟਿਕਾਣੇ ਲੱਗ ਗਿਆ।
ਹੂੰ
ਤਾਂ ਇਹਨਾਂ ਨੇ ਇੱਕ ਉਮੀਦਵਾਰ ਬਸਪਾ ਦਾ ਉਹ ਸ਼ਾਮਲ ਕਰਵਾ ਲਿਆ। ਬਹੁਤ ਕੁਝ ਹੋ ਰਿਹਾ। ਮਾਝੇ ਦਾ ਜਰਨੈਲ, ਉਹਦੀ ਜੇਲ੍ਹ ਦੇ ਵਿੱਚ ਵੇਖੋ ਕੀ ਚੱਲਦਾ ਪਿਆ।
ਹੂੰ
ਵਡਾਲੀ ਉਹ ਤਲਵੀਰ ਗਿੱਲ ਦੇ ਨਾਲ ਚਲੇ ਗਏ ਦੋਨੇ ਭਰਾ, ਅਕਾਲੀਆਂ ਨੇ ਵਾਪਸ ਲੈ ਆਂਦੇ ਸਰੋਪਾ ਪਾ ਕੇ, ਉਹਨਾਂ 'ਚ ਇੱਕ ਭਰਾ ਫੇਰ ਆਮ ਆਦਮੀ ਪਾਰਟੀ 'ਚ ਚਲਾ ਗਿਆ।
ਹੂੰ ਹੂੰ ਜੀ।
ਕਰ ਲਓ ਗੱਲ, ਇੱਕੋ ਦਿਨ 'ਚ ਸਾਰਾ ਕੁਝ ਹੋਣ ਡਿਆ।
ਹੂੰ
ਕਰੀਏ ਕੀ?
ਗੱਲ ਇਹ ਹੈ ਕਿ ਇਹ ਤਾਂ ਮਤਲਬ ਕਿ ਉਹ ਹੁਣ ਜਦੋਂ ਤੱਕ ਕਾਗਜ਼ ਭਰੇ ਨਹੀਂ ਜਾਂਦੇ, ਇੱਥੇ ਇਹੋ ਲੱਛਣ ਰਹਿਣੇ, ਕੋਈ ਆ ਗਿਆ ਕੋਈ ਚਲਾ ਗਿਆ।
ਜੀ।
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਿਫੈਕਸ਼ਨ ਜਿਹੜੀ ਆ ਇਹ ਬਹੁਤ ਖਤਰਨਾਕ ਡਿਫੈਕਸ਼ਨ ਹੈ ਪੰਜਾਬ ਦੇ ਵਿੱਚ, ਕਿ ਸਾਰੇ ਜਿਹੜੇ ਆ ਉਹ ਕੋਈ ਕਿਸੇ ਸਿਧਾਂਤ ਨੂੰ ਨਹੀਂ, ਕਿਸੇ ਮੁੱਦੇ ਨੂੰ ਲੈ ਕੇ ਨਹੀਂ, ਕਿਸੇ ਕੋਈ ਖਾਸ ਮੰਤਵ ਨੂੰ ਲੈ ਕੇ ਨਹੀਂ, ਜਨਤਾ ਹਿੱਤ ਨੂੰ ਲੈ ਕੇ ਨਹੀਂ, ਉਹ ਆਪਣੇ ਮੁਫਾਦਾਂ ਦੇ ਮੁਤਾਬਕ ਦਲ ਬਦਲੀਆਂ ਕਰ ਰਹੇ।
ਹੂੰ ਹੂੰ ਜੀ। ਤੇ CM ਮਾਨ ਦਾ ਕਲੋਜ਼ ਫਰੈਂਡ ਕਹਿੰਦੇ ਚੋਣ 'ਚ ਫਸ ਗਿਆ ਜੀ।
ਇਹ ਦੇਖੋ ਕਲੋਜ਼ ਫਰੈਂਡ ਅਨਮੋਲ, ਪਹਿਲੀ ਗੱਲ
ਹੂੰ
ਦੇਖੋ ਸੁਖਪਾਲ ਖਹਿਰਾ ਨੂੰ ਇਹ ਵਾਰ-ਵਾਰ ਕਹਿੰਦੇ ਆ ਕਿ 10 ਪਿੰਡ ਗਿਣਾ ਕੇ ਦਿਖਾ, 10 ਪਿੰਡ ਗਿਣਾ ਕੇ ਦਿਖਾ, ਤੂੰ ਬਾਹਰੀ ਹੈ।
ਹੂੰ ਹੂੰ
ਤੇ ਬੰਦਾ ਪੁੱਛੇ ਬਈ ਇਹ ਹੁਣ ਕਰਮਜੀਤ ਅਨਮੋਲ ਨੂੰ ਤੁਸੀਂ ਇੱਥੇ ਭੇਜਿਆ,
ਹੂੰ
ਤੁਹਾਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ। ਦੂਜੀ ਗੱਲ ਹੈ ਪ੍ਰਵੀਨ ਜੀ, ਕੋਈ ਵੀ ਇਲੈਕਸ਼ਨ ਹੁੰਦਾ ਨਾ ਫਸਵਾਂ ਹੀ ਹੁੰਦਾ ਹੈ।
ਜੀ।
ਇਲੈਕਸ਼ਨ ਕੋਈ ਛੱਪੜ ਦੇ ਕਿਨਾਰੇ ਤੇ ਕੱਚਾ ਬਣਿਆ ਘਾਟ ਨਹੀਂ ਹੈ ਜਿੱਥੇ ਘੀਸੀ ਕਰਦਾ ਜਵਾਕ ਹੈ ਥੱਲੇ ਆਰਾਮ ਨਾਲ ਜਾਂਦਾ ਪਾਣੀ, ਐਸਾ ਨਹੀਂ ਹੁੰਦਾ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਤੁਹਾਨੂੰ ਜ਼ੋਰ ਅਜਮਾਇਸ਼ ਕਰਨੀ ਪੈਂਦੀ ਆ, ਪੈਸਾ ਖਰਚ ਕਰਨਾ ਪੈਂਦਾ। ਕਰਮਜੀਤ ਅਨਮੋਲ ਦੇ ਉੱਤਰਾ ਪਸੀਨੇ ਛੁੱਟਣ ਡਏ ਆ, ਪਰ ਮੈਨੂੰ ਸਮਝ ਨਹੀਂ ਆ ਰਹੀ ਡਰ ਇਨਸਿਕਿਉਰਿਟੀ ਕਿਹਦੇ ਤੋਂ ਆ?
ਜੀ। ਹੂੰ ਹੂੰ
ਮਤਲਬ ਕਿ ਤੁਹਾਡਾ ਐਡਾ ਨਾਂ, ਮੈਂ ਅੱਗੇ ਕਿਹਾ ਸੀ, ਮੈਂ ਕਿਹਾ ਜੇ ਮੁਹੰਮਦ ਸਦੀਕ ਨੂੰ, ਹੰਸਰਾਜ ਹੰਸ ਨੂੰ, ਲਾਭ ਹੀਰੇ ਨੂੰ, ਜਾਂ ਜਿਹੜੀ ਉਹ ਹੈਗੀ ਆ ਭਾਬੀ ਸਾਡੀ, ਉਹ ਮਤਲਬ ਸਾਗਰ ਦੀ ਵਹੁਟੀ, ਉਹਨੂੰ, ਨੀਟੂ, ਸਾਰਿਆਂ ਨੂੰ ਲਿਆਓ, ਤਾਂ ਉਹਦੇ ਚੋਂ ਸਾਰਿਆਂ ਚੋਂ ਅਨਮੋਲ ਦਾ ਪਲੜਾ ਤਾਂ ਭਾਰੀ ਹੋਣਾ ਹੈ, ਕਿਉਂਕਿ ਇਹ ਇੱਕ ਐਸਾ ਚਿਹਰਾ ਹੈ ਜਿਸ ਨੂੰ ਸਿਨੇਮਾ ਇੰਡਸਟਰੀ ਚੋਂ ਸਾਰੇ ਪਰਿਵਾਰ ਸਿਆਣਦੇ ਆ।
ਹੂੰ ਜੀ। ਹੂੰ ਹੂੰ ਹੂੰ
ਮੁਹੰਮਦ ਸਦੀਕ ਨੂੰ ਅੱਜ ਦੀ ਪੀੜ੍ਹੀ ਨਹੀਂ ਸੁਣਦੀ, ਉਹ ਸਾਡੇ ਵਰਗੇ ਆ, ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਕੋਈ ਭੌਰ ਚੱਲਿਆ ਮਖਲਾਵੇ, ਏਦਾਂ ਸੁਣ ਲੈਂਦੇ ਆ।
ਹੂੰ ਹੂੰ
ਤਾਂ ਗੱਲ ਇਹ ਆ ਕਿ ਬਈ ਇਹ ਚੀਜ਼ ਦਾ ਵਾਧਾ ਸੀਗਾ। ਫਿਰ ਬਈ ਤੇਰੇ ਯਾਰ ਦੀਆਂ ਨੀਤੀਆਂ, ਤੁਸੀਂ ਇੰਨੇ ਕੰਮ ਕਰਾਏ, ਤਾਂ ਹੁਣ ਕੀ ਆ?
ਹੂੰ
ਹੁਣ ਇੱਥੇ ਕਦੇ ਉਹ ਪਹਿਲੀ ਗੱਲ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਆ ਜਿਹੜੀਆਂ ਛੱਤਾਂ ਖੋਲ ਕੇ ਉੱਤੇ ਇਹ ਬੈਠੇ ਹੁੰਦੇ ਬਾਡੀਆਂ ਤੇ, ਮੈਂ ਹੁਣ ਪੁੱਛਣਾ ਕੋਈ RTI ਪਾ ਕੇ ਕਿ ਕੀ ਚੋਣ ਕਮਿਸ਼ਨ ਇਹਨਾਂ ਦਿਨਾਂ 'ਚ ਮੋਟਰ ਵਹੀਕਲ ਐਕਟ ਵਾਪਸ ਲੈ ਲੈਂਦਾ?
ਹੂੰ ਹਾਂਜੀ। ਹੂੰ ਜੇ ਇਹਨਾਂ ਨੂੰ ਖੁੱਲ੍ਹ ਹੈ, ਇਹ ਨਾਗਰਿਕਾਂ ਵਾਲੇ ਘੇਰੇ ਚ ਆਉਂਦੇ ਨਹੀਂ, ਜਾਂ ਫਿਰ ਕੋਈ ਨਾ ਕੋਈ ਤਾਂ ਹੋਣਾ ਹੀ ਹੈ ਜੀ।
ਸਾਨੂੰ ਤੇ ਮਤਲਬ ਕਿ ਹਾਂਜੀ ਨਹੀਂ ਕਰਦੇ ਨਾ, ਪਤਾ ਕਰਦੇ ਆ, ਚੋਣ ਅਧਿਕਾਰੀ ਕੋਈ ਮਿਲੇਗਾ ਜਾਂ RTI ਪਾਉਂਦੇ ਆ, ਤੇ ਇਹਨਾਂ ਦੀਆਂ ਵੀਡੀਓ ਤੇ ਫਿਰ ਹੈਗੀਆਂ ਹੀ, ਉਹ ਵੀ ਭੇਜ ਦਿੰਦੇ ਵੀ ਕੀ ਮੋਟਰ ਵਹੀਕਲ ਐਕਟ ਇਹਨਾਂ ਤੇ ਲਾਗੂ ਨਹੀਂ ਹੁੰਦਾ।
ਹੂੰ ਹੂੰ ਜੀ।
bhagwant mann ਨੂੰ ਦੇਖ ਲਓ, ਇਹਨਾਂ ਦੇ ਬਾਹਰੀਆਂ ਚ ਲਮਕੇ ਪਏ ਆ ਜੀ, ਬੀਨੂ ਢਿੱਲੋਂ ਹੈ ਜੀ, ਮੈਨੂੰ ਤਾਂ ਨਾਂ ਨਹੀਂ, ਇੱਕ ਹੋਰ ਆ ਇੱਥੋਂ ਦਾ ਗਿੱਦੜਬਾਹਾ ਦਾ ਹੀ ਹੈ ਸਾਡਾ ਨਰੇਸ਼ ਕਤੂਰੀਆ, ਉਹ ਅੰਗਰੇਜ਼ਾਂ ਵਰਗਾ ਕਈ ਪੰਜਾਬੀ ਫਿਲਮਾਂ ਚ ਆਇਆ।
ਹੂੰ ਜੀ। ਹਾਂ। ਹੂੰ
ਉਹ ਲੋਕ ਉਹਨੂੰ ਵੇਖ ਕੇ ਖੁਸ਼ ਹੋਈ ਜਾਂਦੇ, ਕਹਿੰਦੇ ਗੋਰੇ ਇਹ ਨੌਕਰੀ ਤੇ ਲੱਗ ਗਏ ਨੇ ਇੱਥੇ।
ਅੱਛਾ, ਠੀਕ ਹੈ।
ਲਓ ਕੀ ਬਣਿਆ ਪਿਆ ਇੱਥੇ।
ਹੂੰ
ਉਹ ਹੰਸਰਾਜ ਹੰਸ ਦਾ ਬੜਾ ਇੱਥੇ ਤਮਾਸ਼ਾ ਲੱਗਾ, ਉਹ ਜਿਵੇਂ ਮਤਲਬ ਕਿ ਉਹ ਕਿੰਨੇ ਕੱਟ ਕੱਟ ਕੇ ਇੱਧਰ ਤੁਹਾਡੇ ਬਾਹਰ ਪਾਉਣ ਡਏ ਆ, ਉਹ ਸਾਡੀ ਖਬਰ ਕਿ ਕਿਸ ਤਰੀਕੇ ਦੇ ਨਾਲ ਹੰਸਰਾਜ ਹੰਸ ਉਹ ਤਿਆਰੀਆਂ ਕਰੀ ਬੈਠਾ, ਕਰਮਜੀਤ ਅਨਮੋਲ ਤੋਂ ਜਾ ਕੇ ਤੜਕੇ ਤੇ ਉੱਥੇ ਸੰਬੋਧਨ ਕਰਾਇਆ ਪਾਰਕ ਦੇ ਵਿੱਚ ਹੰਸ।
ਹੂੰ ਹੂੰ
ਉਹ ਇਸ ਤਰ੍ਹਾਂ ਦਾ ਚੱਲਦਾ ਪਿਆ। ਖੈਰ ਗੱਲ ਇਹ ਆ ਕਿ ਗੁਰਚੇਤ ਚਿੱਤਰਕਾਰ ਨੇ ਇੱਕ ਵਾਰੀ ਗੱਲ ਕਹੀ ਸੀ, ਉਹਨੇ ਆਖਿਆ ਮੈਂ ਇਹਨਾਂ ਵਾਸਤੇ ਬੜਾ ਪ੍ਰਚਾਰ ਕੀਤਾ।
ਹੂੰ ਹੂੰ
ਗੁਰਚੇਤ ਵੀ ਸਾਡਾ ਬੇਲੀ ਆ।
ਜੀ।
ਗੁਰਚੇਤ ਆਂਦਾ ਕਿ ਮੈਂ ਬੜਾ ਪ੍ਰਚਾਰ ਕੀਤਾ ਤੇ ਕੀਤਾ ਵੀ ਉਹਨੇ। ਮੈਨੂੰ ਇੱਥੇ ਲੰਬੀ ਵੀ ਮਿਲਿਆ ਇੱਕ ਵਾਰੀ, ਮੈਂ ਕਵਰੇਜ ਕਰਦਾ ਪਿਆ ਸੀਗਾ ਤੇ ਲੰਬੀ ਇਹ ਕੱਲਾ ਹੀ ਜੀਪ ਤੇ ਤੁਰਿਆ ਫਿਰੇ, ਦੋ ਚਾਰ ਬੰਦੇ ਸੀ ਉਦੋਂ ਉਹਨਾਂ ਦੇ।
ਹੂੰ
ਤੇ ਤਾਂ ਉਹਨੇ ਗੱਲ ਸੁਣਾਈ, ਕਹਿੰਦਾ ਜਿੱਥੇ ਕਿਤੇ ਭਗਵੰਤ ਨਹੀਂ ਸੀ ਜਾ ਸਕਦਾ ਹੁੰਦਾ, ਉਹ ਭਗਵੰਤ ਕਹਿੰਦਾ ਜਿੱਥੇ ਭਗਵੰਤ ਨਹੀਂ ਸੀ ਜਾਂਦਾ ਹੁੰਦਾ ਉੱਥੇ ਮੈਨੂੰ ਭੇਜ ਦਿੰਦੇ ਸੀਗੇ ਜਾਂ ਲੋਕ ਸੱਦ ਲੈਂਦੇ ਸੀ।
ਹੂੰ
ਤੇ ਇਸ ਤਰ੍ਹਾਂ ਹੀ ਮੈਂ ਇੱਕ ਪਿੰਡ ਦੇ ਵਿੱਚ ਗਿਆ ਤੇ ਉੱਥੇ ਮੈਂ ਬੋਲਾਂ ਪਿਆ ਤੇ ਜਿਹੜੀ ਮਾਈ ਸੀਗੀ ਉਹ ਮੇਰੇ ਕੋਲ ਆ ਗਈ, ਸਿਰ ਪਲੋਸ ਕੇ ਆਂਦੀ ਵੋਟ ਮੈਂ ਤੈਨੂੰ ਪਾ ਦਿਆਂਗੀ ਤੇ ਕੱਲੀ ਕੱਲੀ ਵੋਟ ਹੋਰ ਵੀ ਤੈਨੂੰ ਪਵਾਉਂਗੀ, ਪਰ ਇੱਕ ਗੱਲ ਆ, ਜੇ ਚਿੱਟਾ ਨਾ ਬੰਦ ਹੋਇਆ ਤੇ ਜਵਾਬਦੇਹ ਤੂੰ ਆਏਗਾ।
ਹੂੰ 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 ਹੂੰ
ਤੇ ਕਹਿੰਦਾ ਮੈਂ ਕਹਿ ਬੈਠਾ।
ਸਹੀ ਗੱਲ। ਹੂੰ
ਮਾਈ ਨੇ ਬਹੁਤ ਵੱਡੀ ਗੱਲ ਕਹੀ
ਹੂੰ
ਤੇ ਗੁਰਚੇਤ ਨੇ ਤਿੜ ਕੇ ਕਿਹਾ ਤਾਂ ਹਾਂਜੀ ਹਾਂਜੀ ਮੈਂ ਹੈਗਾ ਨਾ।
ਬੰਦਾ ਵੇਗ ਚ ਕਹਿ ਦਿੰਦਾ ਉਦੋਂ।
ਤੇ ਫੇਰ
ਹੂੰ
ਲੱਗੀ ਵਾਟ।
ਹੂੰ
ਕਹਿੰਦਾ ਉਪਲੀ ਪਿੰਡ ਹੈ, ਉਹਨੇ ਨਾਂ ਲਿਆ, ਉਪਲੀ ਪਿੰਡ ਹੈ, ਮੈਂ ਅੱਜ ਤੱਕ ਉਸ ਪਿੰਡ ਨਹੀਂ ਵੜਿਆ।
ਹੂੰ ਹੂੰ
ਖੇਹ ਦੀ ਮਿੱਟੀ ਚਿੱਟਾ ਬੰਦ ਹੋਣਾ ਸੀ।
ਹੂੰ
ਤਾਂ ਮਤਲਬ ਇਹ ਜਿਹੜੇ ਕਲਾਕਾਰ ਆ, ਇਹਨਾਂ ਨੂੰ ਪੁੱਛੋ, ਸਵਾਲ ਪੁੱਛੋਗੇ, ਕਹਿਣਗੇ ਕਿ ਨਹੀਂ ਜੀ ਅਸੀਂ ਤੇ ਪਰਸਨਲ ਕਪੈਸਿਟੀ ਚ ਆਏ ਹਾਂ। ਤੇ ਜੇ ਪਰਸਨਲ ਕਪੈਸਿਟੀ ਚ ਆਏ ਹਾਂ ਤਾਂ ਉਹ ਬੰਦੇ ਦੀ ਗਰੰਟੀ ਚੱਕ ਲਓ,
ਹਾਂਜੀ।
ਗਰੰਟੀ ਚੱਕ ਲਓ ਕਿ ਉਹ ਕੀ ਕੁਝ ਕਰੇਗਾ।
ਹੂੰ
ਜੇ ਨਹੀਂ ਤੇ ਜਿੱਥੇ ਵੀ ਕਿਤੇ ਬਰਾਤੇ ਤੁਹਾਡਾ ਅਖਾੜਾ ਲੱਗਿਆ, ਅੱਗੇ ਤੁਹਾਨੂੰ ਵੀ ਘੇਰਨ ਫਿਰ ਕਿਸਾਨ।
ਹੂੰ
ਗੱਲ ਇਹ ਹੈ ਕਿ ਇਹ ਹੁਣ ਕਰਮਜੀਤ ਅਨਮੋਲ ਮੇਰੀ ਨਜ਼ਰ ਦੇ ਵਿੱਚ ਤਾਂ, ਮੇਰੀ ਜਾਂਚੇ ਤਾਂ ਠੀਕ ਹੈ, ਮਜ਼ਬੂਤ ਸਥਿਤੀ 'ਚ ਆ, ਪਰ ਚੋਣ ਇਉਂ ਫਸਦੀ ਆ ਕਿ ਹੰਸਰਾਜ ਹੰਸ ਜਿਹੜਾ ਹੈ ਉਹ ਮਤਲਬ ਕਿ ਜਿੰਨੀ ਜ਼ਿਆਦਾ ਵੋਟ ਕੱਟਦਾ, ਜਾਂ ਹੁਣ ਜੇ ਕੱਲ ਨੂੰ ਕਾਂਗਰਸ ਨੂੰ ਵੋਟ ਉੱਥੇ ਜ਼ਿਆਦਾ ਪੈ ਜਾਂਦੀ ਤਾਂ ਮੁਸ਼ਕਲ, ਫਿਰ ਮੁਸ਼ਕਲ ਹੋ ਜਾਏਗੀ। ਪਰ ਕਾਂਗਰਸ ਨੇ ਕੈਂਡੀਡੇਟ, ਮੇਰਾ ਮੰਨਣਾ ਹੈ ਪ੍ਰਵੀਨ ਜੀ, ਇੱਥੋਂ ਸ਼ਮਸ਼ੇਰ ਦੂਲੋ ਨੂੰ ਵੀ ਕੈਂਡੀਡੇਟ ਦੇ ਦਿੱਤਾ ਜਾਂਦਾ ਤਾਂ ਦੂਲੋ ਨੇ ਧੂ ਕੇ ਲੈ ਜਾਣਾ ਸੀ ਸਾਰਾ ਕੁਛ।
ਜੀ। ਹੂੰ
ਉਹ ਕੈਂਡੀਡੇਟ ਜਿਹੜਾ ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ, ਕਿਉਂਕਿ ਕਾਂਗਰਸ ਦੇ ਵਿੱਚ ਖਲਾਰਾ ਪੈ ਗਿਆ ਕਿ ਕਾਂਗਰਸ ਪਾਟੋ ਧਾਪ ਹੋ ਗਈ, ਤੇ ਇਸ ਕਰਕੇ ਕਰਮਜੀਤ ਅਨਮੋਲ ਦੇ ਕੋਲ ਐਜ ਹੈ, ਕਿਉਂਕਿ ਭਗਵੰਤ ਮਾਨ ਦੀ ਟੀਮ ਇੱਥੇ ਡੇਰਾ ਲਾ ਕੇ ਬੈਠੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਫਸਵਾਂ ਮੈਚ ਤੇ ਹੈ ਹੀ ਹੈ, ਇਲੈਕਸ਼ਨ ਤੇ ਫਸਵਾਂ ਹੁੰਦਾ ਹੀ ਹੈ।
ਹੂੰ
ਮੈਂ ਜਿਵੇਂ ਤੁਹਾਨੂੰ ਕਿਹਾ, ਉਹ ਤੋਂ ਬਾਅਦ ਚ EVM ਦੱਸਦੀ ਹੈ ਕਿ ਕਿੰਨਾ ਕੁ ਫਰਕ ਰਿਹਾ।
ਹੂੰ ਜੀ। ਤੇ ਰਾਜੇ ਵੜਿੰਗ ਨੇ ਕਹਿੰਦੇ ਬਿੱਟੂ ਮਾਨ ਦੀ ਯਾਰੀ ਦਾ ਦਾਅਵਾ ਕੀਤਾ ਜੀ।
ਇਹ ਦੇਖੋ, ਹੁਣ ਜਿਹੜਾ ਬਿੱਟੂ ਆ, ਬਿੱਟੂ ਦਾ ਵੀਡੀਓ ਮੈਂ ਵੇਖਣ ਡਿਆ ਸਾਂ, ਬਿੱਟੂ ਤੇ ਉੱਥੇ ਕਹਿਣ ਡਿਆ ਸੀ ਉਹ ਸਰਪੰਚੋ ਪੰਚੋ, ਜਿਵੇਂ ਕੋਈ ਬੰਦਾ ਕਿਤੇ ਫਸ ਜਾਂਦਾ ਹੈ ਨਾ ਤੇ ਦੂਰੋਂ ਆਵਾਜ਼ਾਂ ਮਾਰਦਾ, ਉਹ ਭੱਜੋ ਭੱਜੋ ਫਲਾਣਿਓ ਭੱਜੋ। ਉਹ ਗੱਡੀ ਚੋਂ ਹੀ ਲਾਲ ਹੋ ਕੇ ਕਹਿਣ ਡਿਆ, ਉਹ ਮੇਰੇ ਇਲਾਕੇ ਦੇ ਸਰਪੰਚੋ ਪੰਚੋ, ਮੇਰਾ ਹਿੱਸਾ ਬਣਦਾ ਦੇ ਦਿਓ, ਮੈਂ ਕਿਸੇ ਤੋਂ ਕੋਈ ਪਰਚਾ ਕਟਾਇਆ, ਮੈਂ ਕਦੇ ਤੁਹਾਨੂੰ ਗ੍ਰਾਂਟ ਤੋਂ ਨਾ ਕੀਤੀ, ਯਾਨੀ ਤਰਲਿਆਂ ਤੇ ਹੋਇਆ ਪਿਆ।
ਹੂੰ ਹੂੰ ਹੂੰ
ਤਾਂ ਬਿੱਟੂ ਨੇ ਇਹ ਦੁਰਦਸ਼ਾ ਆਪਣੀ ਕਿਉਂ ਕਰਵਾਈ, ਇਹਦੇ ਤੇ ਕਦੇ ਖੁਲਾਸਾ ਕਰੂੰਗਾ ਸਮਾਂ ਆਉਣ ਤੇ, ਇਹਦੇ ਪਿੱਛੇ ਵੀ ਇੱਕ ਸਟੋਰੀ ਆ।
ਜੀ ਜੀ।
ਖੈਰ, ਗੱਲ ਇਹ ਆ ਕਿ ਅੱਜ ਉਹ ਫਸ ਗਿਆ। ਹੁਣ ਰਾਜਾ ਵੜਿੰਗ ਨੂੰ ਇਸ ਗੱਲ ਦਾ ਇਲਮ ਹੈ ਕਿ ਜਿੰਨਾ ਬਿੱਟੂ ਨੂੰ ਬਦਨਾਮ ਕਰ ਲਈਏ, ਉਨੀ ਜਿਹੜੀ ਸਾਡੀ ਕੋਈ ਵੋਟ ਜਾਂਦੀ ਆ ਉਹ ਵਾਪਸ ਮੁੜੇਗੀ।
ਹੂੰ
ਤਾਂ ਹੀ ਗੱਦਾਰ, ਹਾਲਾਂਕਿ ਜਗਰਾਤੇ 'ਚ ਇਕੱਠੇ ਹੋ ਗਏ, ਜੱਫੀਆਂ ਵੀ ਪੈ ਗਈਆਂ, ਪਰ ਅਕਸਰ ਰਾਜਾ ਵੜਿੰਗ, ਕਿਉਂਕਿ ਰਾਜਾ ਵੜਿੰਗ ਸੰਪੂਰਨ ਸਿੰਘ ਦਾ ਪੋਤਾ ਹੈ, SGPC ਦਾ, ਜਿਹੜਾ ਕਿ 57 ਚ ਮੈਂਬਰ ਸੀਗਾ।
ਹੂੰ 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 ਹੂੰ
ਇਹ ਕੋਈ ਨਵੇਂ ਸਿਆਸਤਦਾਨ ਨਹੀਂ ਹੈਗੇ।
ਹੂੰ
ਤਾਂ ਗੱਲ ਇਹ ਹੈ ਕਿ ਇਹਨੂੰ ਪਤਾ ਹੈ ਕਿ ਜਿੰਨਾ ਮੈਂ ਬਿੱਟੂ ਨੂੰ ਟਾਰਗੇਟ ਕਰੂੰਗਾ ਨਾ, ਉਹਨਾਂ ਵਾਧੇ 'ਚ ਗੱਦਾਰ ਸ਼ਬਦ ਇਸਤੇਮਾਲ ਕੀਤਾ ਜਾਂਦਾ ਕਿ ਇਸਨੇ ਕਾਂਗਰਸ ਨਾਲ ਗੱਦਾਰੀ ਕੀਤੀ, ਤਾਂ ਕਿ ਕਾਂਗਰਸੀ ਦੀ ਜ਼ਮੀਰ ਜਾਗੇ
ਹੂੰ ਜੀ ਜੀ। ਹੂੰ
ਕਿ ਐਡੀ ਟੱਕਰ ਹੋ ਰਹੀ ਸੀ, ਇਹ ਭੱਜ ਕੇ ਉਧਰ ਚਲਾ ਗਿਆ, ਤਾਂ ਕਿ ਜਿੰਨਾ ਮਤਲਬ ਕਿ ਧੜੇਬੰਦੀ ਤੋਂ ਉਭਾਰ ਹੋ ਕੇ ਇਸ ਤਰ੍ਹਾਂ ਮੋੜਾ ਪੈ ਜਾਵੇ ਤੇ ਅਸ਼ੋਕ ਪ੍ਰਾਸ਼ਰ ਪੱਪੀ ਹੈ ਜਿਹੜਾ, ਉਹਨੂੰ ਫੇਰ ਸੁੱਟਿਆ ਜਾ ਸਕਦਾ। ਤਾਂ ਰਾਜਾ ਵੜਿੰਗ ਤਾਂ ਹੀ ਇਹ ਗੱਲਾਂ ਕਰਦਾ।
ਹੂੰ
ਗੱਦਾਰ ਤੋਂ ਇਲਾਵਾ ਰਾਜਾ ਵੜਿੰਗ ਬਹੁਤ ਚਲਾਕ ਨੇਤਾ, ਮੈਂ ਇਸ ਗੱਲੋਂ ਤਾਂ ਮੰਨੂਗਾ।
ਹੂੰ ਜੀ।
ਰਾਜਾ ਵੜਿੰਗ ਨੇ ਉੱਥੇ ਜਾ ਕੇ ਕੀ ਗੱਲ ਫੈਲਾਉਣੀ ਸ਼ੁਰੂ ਕਰ ਦਿੱਤੀ ਕਿ ਦੇਖੋ ਜੀ, ਬਿੱਟੂ ਤੇ ਭਗਵੰਤ ਮਾਨ ਦੀ ਯਾਰੀ ਹੈ, ਜੇ ਨਹੀਂ ਤੇ ਇਹਨਾਂ ਨੂੰ ਕਹੋ
ਹੂੰ ਹੂੰ
ਰੱਦ ਕਰਕੇ ਦਿਖਾਓ ਮੇਰੀ ਗੱਲ, ਕਿਉਂਕਿ ਨੈਰੇਟਿਵ ਇਹ ਬਣ ਰਿਹਾ ਸੀ ਕਿ ਰਾਜਾ ਵੜਿੰਗ ਤੇ ਭਗਵੰਤ ਮਾਨ ਦੀ ਯਾਰੀ।
ਹੂੰ ਹੂੰ
ਉਹਨੇ ਚੱਕਰੀ ਘੁਮਾਤੀ ਪੁੱਠੀ ਕਿ ਇਹਨਾਂ ਨੂੰ ਕਹੋ ਚੁੱਕਣ ਸਹੁੰ।
ਹੂੰ
ਤੇ ਕਮਾਲ ਦੀ ਗੱਲ ਹੈ ਕਿ ਜਿੱਦਣ ਲੁਧਿਆਣੇ ਰੋਡ ਸ਼ੋਅ ਹੋਇਆ, ਪ੍ਰਵੀਨ ਜੀ, ਭਗਵੰਤ ਮਾਨ ਨੂੰ ਸਫਾਈ ਦੇਣੀ ਪਈ ਆਪਦੀ ਯਾਰੀ ਤੇ ਕਿ ਯਾਰੀ ਇੱਕ ਪਾਸੇ, ਲਿਹਾਜ਼ ਇੱਕ ਪਾਸੇ, ਪਰ 13-0 ਤਾਂ ਹੋਏਗਾ।
ਹਾਂਜੀ। ਹੂੰ ਹੂੰ
ਤਾਂ ਰਾਜਾ ਵੜਿੰਗ ਇੱਥੋਂ ਤੱਕ ਲੈ ਆਇਆ,
ਅੱਛਾ, ਠੀਕ ਹੈ। ਹੂੰ
ਤੁਸੀਂ ਹਿਸਾਬ ਲਾ ਲਓ। ਸੋ ਰਾਜਾ ਵੜਿੰਗ ਇੱਕ ਵਾਰੀ ਫੇਰ ਬੋਲਿਆ ਕਿ ਦਰਅਸਲ ਕੀ ਆ, ਆਮ ਆਦਮੀ ਪਾਰਟੀ ਤੇ ਭਾਜਪਾ ਤੇ ਅਕਾਲੀ ਦਲ ਦਾ, ਇਹਨਾਂ ਦਾ ਤਾਂ ਇੱਥੇ ਗ੍ਰੈਂਡ ਅਲਾਇੰਸ ਆ ਇੱਕ ਤਰ੍ਹਾਂ ਨਾਲ, ਇੱਕ ਪਾਸੇ ਅਸੀਂ ਇਕੱਲੇ ਆ।
ਠੀਕ। ਹੂੰ
ਸੋ ਇਸ ਤਰ੍ਹਾਂ ਰਾਜਾ ਵੜਿੰਗ ਜਿਹੜਾ ਉਹ ਸੰਘਰਸ਼ ਕਰ ਰਿਹਾ। ਬਾਕੀ ਦੇਖੋ 4-5 ਦਿਨਾਂ ਤੱਕ ਪਤਾ ਲੱਗ ਜੂ। ਰਾਜਾ ਵੜਿੰਗ ਮਿਹਨਤ ਤਾਂ ਉੱਥੇ ਚੰਗੀ ਕਰ ਰਿਹਾ, ਮਿਹਨਤ ਚੰਗੀ ਕਰ ਰਿਹਾ।
ਹੂੰ ਹੂੰ
4-5 ਦਿਨਾਂ ਤੱਕ ਸਾਫ਼ ਹੋਊਗਾ ਕਿ ਰਾਜਾ ਵੜਿੰਗ ਬਈ ਕਿੰਨਾ ਕੁ ਅੱਗੇ ਜਾ ਸਕਦਾ।
ਹੂੰ ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ, ਡਾਕਟਰ ਗਾਂਧੀ ਨੇ ਕਹਿੰਦੇ ਕਾਗਜ਼ ਦਾਖਲ ਕਰਤੇ ਜੀ।
ਅੱਜ ਦੇਖੋ, ਕਾਗਜ਼ਾਤ ਤੇ ਜਿਹੜੇ ਆ ਉਹ ਭਰਨੇ ਸਟਾਰਟ ਹੋ ਗਏ ਨੇ।
ਜੀ।
ਕਾਂਗਰਸ ਨੇ ਇੱਕ ਨਾ ਬਕਾਇਦਾ ਆਪਦਾ ਸ਼ਡਿਊਲ ਜਾਰੀ ਕੀਤਾ ਹੈ। ਸ਼ਡਿਊਲ ਦੇ ਮੁਤਾਬਕ ਹੀ ਕਾਗਜ਼ ਭਰੇ ਜਾਣਗੇ, ਤਾਂ ਕਿ ਇਹ ਆ ਕਿ ਇੱਕ ਤਾਂ ਥੋੜੀ ਰੌਣਕ ਜ਼ਿਆਦਾ ਹੋਵੇ ਕੈਂਡੀਡੇਟ ਦੇ ਨਾਲ, ਇੱਕ ਮੀਡੀਆ ਦੇ ਵਿੱਚ ਕਵਰੇਜ ਲਗਾਤਾਰ ਮਿਲਦੀ ਰਹੇ, ਸ਼ਾਇਦ ਇਹੋ ਸੋਚ ਰਹੀ ਹੈ, ਕਿਉਂਕਿ 14 ਮਈ ਤੱਕ ਨੋਮੀਨੇਸ਼ਨ ਜਿਹੜੀ ਹੈ ਉਹ ਹੋਣੀ ਹੈ ਤੇ 15 ਨੂੰ ਸਕਰੂਟਨੀ ਸ਼ੁਰੂ ਹੋਣੀ ਹੈ, 17 ਨੂੰ ਕੈਂਡੀਡੇਟ ਆਪਦੇ ਨਾਮ ਵਾਪਸ ਲੈ ਸਕਦੇ ਆ।
ਜੀ। ਹੂੰ ਹੂੰ ਹੂੰ
ਤਾਂ ਬਹਰਹਾਲ ਇਹਨਾਂ ਨੇ ਮਤਲਬ ਕਿ ਕਹਿ ਲਓ ਕਿ 13 ਤੋਂ ਜੇ ਆਪਾਂ ਵੇਖੀਏ, ਜਿਹਦੇ ਵਿੱਚ 13 ਚੋਂ ਜਿਹੜੇ ਹੈਗੇ ਇਹਨਾਂ ਦੇ 6, ਉਹਨਾਂ ਨੇ ਆਪਦਾ ਨੋਮੀਨੇਸ਼ਨ 10 ਤਰੀਕ ਨੂੰ ਭਰਨਾ।
ਹੂੰ
9 ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਹੈ ਜਿਹੜਾ ਕੁਲਵੀਰ ਜੀਰਾ, ਉਹ ਭਰੇਗਾ। 10 ਨੂੰ ਗੁਰਦਾਸਪੁਰ ਚ ਸੁਖਜਿੰਦਰ ਰੰਧਾਵਾ, ਜਲੰਧਰ ਚ ਚਰਨਜੀਤ ਚੰਨੀ, ਹੁਸ਼ਿਆਰਪੁਰ ਤੋਂ ਯਾਮਨੀ ਗੋਮਰ, ਸੌਰੀ, ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, ਫਰੀਦਕੋਟ ਤੋਂ ਅਮਰਜੀਤ ਕੌਰ ਸਾਹੋਕੇ ਤੇ ਬਠਿੰਡਾ ਤੋਂ ਜੀਤਮਿੰਦਰ ਸਿੰਘ ਸਿੱਧੂ, ਇਹ ਆਪਦਾ ਨਾਮਜ਼ਦਗੀ ਪਰਚਾ ਭਰਨਗੇ।
ਹੂੰ ਜੀ। ਹੂੰ
ਤੇ 11 ਮਈ ਨੂੰ ਅੰਮ੍ਰਿਤਸਰ ਦੇ ਉਮੀਦਵਾਰ ਜਿਹੜੇ ਗੁਰਜੀਤ ਔਜਲਾ, ਇਹ ਭਰਨਗੇ ਤੇ 13 ਨੂੰ ਵਿਜੇਂਦਰ ਸਿੰਗਲਾ।
ਜੀ।
ਯਾਨੀ ਹੁਣ ਸੁਖਪਾਲ ਖਹਿਰਾ ਤੇ ਡਾਕਟਰ ਧਰਮਵੀਰ ਗਾਂਧੀ, ਇਹਨਾਂ ਨੇ ਕਾਗਜ਼ਾਤ ਜਿਹੜੇ ਭਰਤੇ, ਇਧਰੋਂ ਨਿਬੜ ਗਿਆ ਪਟਿਆਲਾ, ਸੰਗਰੂਰ।
ਜੀ ਜੀ।
ਤਾਂ ਇਸ ਤਰ੍ਹਾਂ ਇਹਨਾਂ ਨੇ ਇੱਕ ਸ਼ਡਿਊਲ ਬਣਾਇਆ ਤਾਂ ਕਿ ਰੌਣਕ ਵੀ ਰਹੇ, ਮੀਡੀਆ 'ਚ ਸੁਰਖੀਆਂ ਵੀ ਰਹਿਣ।
ਹੂੰ ਹੂੰ
ਵੈਸੇ ਡਾਕਟਰ ਗਾਂਧੀ ਦੀ, ਵੈਸੇ ਅੱਜ ਨਾ ਦੋ ਚੀਜ਼ਾਂ ਨੇ, ਇੱਕ ਸੁਖਪਾਲ ਖਹਿਰਾ ਦੀ ਰੈਲੀ ਹੋਈ ਆ। ਸੁਖਪਾਲ ਖਹਿਰਾ ਪਿਛਲੇ ਕਈ ਦਿਨਾਂ ਤੋਂ ਇਉਂ ਲੱਗਦਾ ਸੀ ਪ੍ਰਵੀਨ ਜੀ ਕਿ ਪਛੜ ਗਿਆ, ਪਰ ਅੱਜ ਦੀ ਰੈਲੀ ਨੇ ਦਮ ਫੇਰ ਭਰਿਆ।
ਜੀ ਜੀ ਜੀ। ਠੀਕ ਹੈ।
ਇਉਂ ਲੱਗਦਾ ਕਿ ਮਿਹਨਤ ਜਿਹੜੀ ਹੈ ਨਾ ਸੁਖਪਾਲ ਖਹਿਰਾ ਦੀ, ਉਹ ਕਿਤੇ ਨਾ ਕਿਤੇ ਉਹਦੇ ਕੰਮ ਆ ਰਹੀ ਆ।
ਹੂੰ ਹੂੰ ਹੂੰ
ਦੂਜੀ ਚੀਜ਼ ਜਿਹੜੀ ਆ, ਡਾਕਟਰ ਧਰਮਵੀਰ ਗਾਂਧੀ ਸ਼ੁਰੂਆਤ ਦੇ ਵਿੱਚ ਵਿਰੋਧਤਾ, ਮੁਖਾਲਫਤ ਬਹੁਤ ਕੁਝ ਸੀ, ਪਰ ਅੱਜ ਦੀ ਤਰੀਕ 'ਚ ਅੰਦਰੂਨੀ ਰਿਪੋਰਟ ਹੈ ਜਿਹੜੀ ਮੇਰੇ ਕੋਲ, ਕਿਉਂਕਿ ਪਟਿਆਲੇ ਬਹੁਤ ਸਾਰੇ ਮੇਰੇ ਸੱਜਣ ਬੇਲੀ, ਰਿਸ਼ਤੇਦਾਰ, ਮੈਂ ਖੁਦ ਵੀ ਉੱਥੇ ਰਿਹਾ ਤੇ ਖੁਦ ਇਹਨਾਂ ਦੀ ਟੀਮ 'ਚ ਵੀ ਸਾਡੇ ਬੰਦੇ ਹੈਗੇ, ਤਾਂ ਜਿਹੜੇ ਬੰਦੇ ਅਕਾਲੀ ਦਲ ਜਾਂ ਕਾਂਗਰਸ ਜਾਂ ਅਦਰ ਪਾਰਟੀਆਂ ਨਾਲ ਵੀ ਜੁੜੇ ਆ, ਉਹ ਵੀ ਕਹਿੰਦੇ ਆ ਕਿ ਡਾਕਟਰ ਧਰਮਵੀਰ ਗਾਂਧੀ ਜਿਹੜਾ ਪਿੰਡਾਂ 'ਚ ਲਗਾਤਾਰ ਮਜ਼ਬੂਤ ਹੋ ਰਿਹਾ, ਜਦਕਿ ਡਾਕਟਰ ਬਲਵੀਰ ਪਿੰਡਾਂ 'ਚ ਸੰਘਰਸ਼ ਕਰ ਰਹੇ ਨੇ।
ਹੂੰ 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 ਹੂੰ
ਇਹ ਇੱਕ ਮਤਲਬ ਕਿ ਕਹਿ ਲਓ ਕਿ ਉੱਥੇ ਵੱਖਰੀ ਗੱਲ ਆ।
ਹੂੰ
ਤੇ ਉਹਦਾ ਇੱਕ ਮੈਂ ਕਾਰਨ ਜਿਹੜਾ ਲੱਭਿਆ ਕਿ ਡਾਕਟਰ ਧਰਮਵੀਰ ਗਾਂਧੀ ਨੇ ਆਪਦੀ ਸਰਵਿਸ ਦੇ ਦੌਰਾਨ ਜਿਹੜਾ ਉਹ ਇਲਾਜ ਕੀਤਾ ਨਾ ਮਰੀਜ਼ਾਂ ਦਾ, ਕਿਤੇ ਨਾ ਕਿਤੇ ਕੋਈ 10 5 ਘਰ ਜਿਹੜੇ ਆ ਉਹ ਆ ਜਿਹੜੇ ਕਿ ਆਪ ਹੀ ਉਹਨਾਂ ਨੇ ਕਹਿ ਲਓ ਕਿ ਅੱਗੇ ਲੱਗ ਕੇ ਸਾਰਾ ਕੁਝ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹਾਂਜੀ ਹਾਂਜੀ। ਹੂੰ ਹੂੰ
10-15 ਘਰ ਤਾਂ ਉੱਥੋਂ ਮਤਲਬ ਕਿ ਇਹ ਆਪਦੀ ਜਿਹੜੀ ਆ 1.5 ਲੱਖ ਵੋਟ ਇਹਨਾਂ ਨੇ ਬਚਾਈ, ਰਿਟੇਨ ਕੀਤੀ ਸੀਗੀ ਪਿਛਲੇ ਇਲੈਕਸ਼ਨ ਦੇ ਵਿੱਚ, ਤਾਂ ਪਲੱਸ ਕਾਂਗਰਸ ਆ ਜਾਂਦੀ ਹੈ ਜਾਂ ਉਹ ਜਿਹੜੀ ਸਮਾਜ ਸੇਵਾ ਬੰਦੇ ਦੀ ਕੀਤੀ। ਤਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਡਾਕਟਰ ਗਾਂਧੀ ਪਹਿਲਾਂ ਤਾਂ ਲੱਗਦਾ ਸੀ ਕਿ ਸ਼ਾਇਦ ਆਪਦੇ ਪੈਰ ਨਹੀਂ ਲੱਗਣ ਦੇਣਗੇ। ਪਰਨੀਤ ਕੌਰ ਦਾ ਸੰਘਰਸ਼ ਕਰਦੇ ਨਜ਼ਰ ਆਉਣਾ ਤੇ ਦੂਸਰੇ ਪਾਸੇ ਡਾਕਟਰ ਬਲਬੀਰ ਦਾ ਪਿੰਡਾਂ ਦੇ ਵਿੱਚ ਕਹਿ ਲਓ ਕਿ ਥੋੜਾ ਸੰਘਰਸ਼, ਉਹ ਡਾਕਟਰ ਗਾਂਧੀ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਐਸਾ ਬਣ ਗਿਆ ਕਿ ਮੈਂ ਕਿਸੇ ਦੀ ਜਿੱਤ ਹਾਰ ਬਾਰੇ ਨਹੀਂ ਕਹਿ ਸਕਦਾ, ਪਰ ਮੈਂ ਤੁਹਾਨੂੰ ਗਰਾਊਂਡ ਤੋਂ ਦੱਸਦਾ ਕਿ ਕਿਸ ਤਰ੍ਹਾਂ ਕੋਈ ਉਮੀਦਵਾਰ ਹੈ ਜਿਹੜਾ ਫਲਾਣੇ ਮੌਕੇ ਤੇ ਥੋੜਾ ਮਜ਼ਬੂਤ ਨਜ਼ਰ ਆਉਂਦਾ ਜਾਂ ਫਲਾਣੇ ਮੌਕੇ ਤੇ ਥੋੜਾ ਪਛੜਿਆ ਨਜ਼ਰ ਆਉਂਦਾ।
ਵਿਰੋਧ ਬਹੁਤ ਹੋ ਹੂੰ। ਜੀ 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 ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ।
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।